ਕਿ ਸਰਕਾਰ ਜਿਹੜੀ ਡਬਲ ਇੰਜਨ ਦੀ ਬਣਾਏ ਤੋਂ ਬਿਨਾਂ ਪੰਜਾਬ ਦਾ ਗੱਡਾ ਹੁਣ ਨਿਕਲ ਨਹੀਂ ਸਕਦਾ। ਮੈਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ ਤੇ ਮੈਂ ਭੰਡਣਾ ਨਹੀਂ ਚਾਹੁੰਦਾ।
ਕੀ ਲੱਗਦਾ ਕਿ ਅਕਾਲੀ ਦਲ ਨੂੰ ਭਾਜਪਾ ਦੀ ਜਾਂ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਪਏਗੀ?
ਮੈਂ ਕਾਮਨਾ ਕਰਦਾ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਸੋਚਦੇ ਸੋਚਦੇ ਵਿਹਲੇ ਬੈਠਿਆਂ ਦੇ ਅਮਿਤ ਸ਼ਾਹ ਜੀ ਦਾ ਭਾਸ਼ਣ ਸਾਹਮਣੇ ਆਇਆ, ਦੋ ਤਿੰਨ ਵਾਰੀ ਸੁਣਿਆ।
ਲੱਗਦਾ ਕਿ ਕਿਸੇ ਕੁਰਸੀ ਦੀ ਦੌੜ ਦੇ ਵਿੱਚ ਹੁਣ ਤੁਹਾਨੂੰ ਇਹ ਸਟੈਪ ਲੈਣਾ ਪਿਆ ਵੀ ਤੁਸੀਂ BJP ਦੇ ਵਿੱਚੋਂ?
ਮੈਂ ਪਿੱਛੇ ਰਹਿ ਕੇ ਕੰਮ ਕਰਨ ਵਾਲਾ ਬੰਦਾ, ਮੇਰਾ ਕੁਰਸੀ ਦਾ ਰੌਲਾ ਨਹੀਂ ਸੀਗਾ। ਜਦੋਂ ਤੁਸੀਂ ਪਾਰਟੀ ਖੱਬੇ ਸੱਜੇ ਲੈ ਜਾਓ ਤਾਂ ਉਦੋਂ ਉਦੋਂ ਦਰਦ ਹੋਇਆ। ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਚੱਲ ਗਈ, ਚੱਲੀ, ਫਿਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਬਣ ਗਏ। ਕਦੇ ਮੇਰੀ ਨਾਲ ਫੋਟੋ ਹੀ ਦੇਖੀ ਹੋਵੇ।
ਕੀ ਲੱਗਦਾ ਕਿ ਹੁਣ ਪੰਜਾਬ ਦੇ ਲੋਕ ਭਾਜਪਾ ਨੂੰ ਜਾਂ ਤੁਹਾਨੂੰ ਇੰਨਾ ਪਿਆਰ ਦੇਣਗੇ?
ਕਿਸਾਨੀ ਅੰਦੋਲਨ ਸਾਡੇ ਸਾਰੇ ਕਿਸਾਨਾਂ ਨੇ ਲੜ ਕੇ ਜਿੱਤਿਆ ਔਰ ਮੋਦੀ ਸਾਹਿਬ ਨੇ ਬੜੇ ਨਿਮਰਤਾ ਸਹਿਤ ਸਾਰਿਆਂ ਤੋਂ ਕਾਨੂੰਨ ਵਾਪਸ ਲੈ ਕੇ ਉਸ ਖੇਦ ਵੀ ਪ੍ਰਗਟ ਕੀਤਾ। ਕਰਤਾਰਪੁਰ ਸਾਹਿਬ ਦਾ ਲਾਂਘਾ ਹੋਵੇ ਜਾਂ SGPC ਦੇ ਚ FCRA ਦਾ ਮਨਜ਼ੂਰੀ ਦਿਵਾਉਣਾ ਹੋਵੇ ਜਾਂ ਸਾਡੇ ਜਿਹੜੇ 84 ਦੇ ਕਤਲੇਆਮ ਦੇ ਵਿੱਚ ਪਰਿਵਾਰ ਸੀ ਉਹਨਾਂ ਦੀ ਮਦਦ ਕਰਨਾ ਹੋਵੇ, ਉਹਨਾਂ ਨੂੰ ਬੱਚਿਆਂ ਦੀ ਨੌਕਰੀ ਦੇਣੀ ਹੋਵੇ।
ਸਤਿ ਸ਼੍ਰੀ ਅਕਾਲ ਜੀ, babushahi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਜੋਤ ਕੌਰ ਸਿੱਧੂ। ਵੱਡੇ ਪੱਧਰ ਦੇ ਉੱਪਰ ਅਕਾਲੀ ਦਲ ਦੇ ਵਿੱਚ ਬਗਾਵਤ ਕਰਕੇ ਪੁਨਰ ਸੁਰਜੀਤ ਅਕਾਲੀ ਦਲ ਦਾ ਮੁੱਢ ਬੰਨਣ ਵਾਲੇ ਚਰਨਜੀਤ ਬਰਾੜ ਅੱਜ BJP ਦੇ ਵਿੱਚ ਸ਼ਾਮਿਲ ਹੋ ਗਏ ਨੇ। ਅੱਜ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਬਹੁਤ ਧੰਨਵਾਦ ਜੀ।
ਜੀ ਬਰਾੜ ਸਾਹਿਬ, ਪਹਿਲਾਂ ਤੁਸੀਂ ਹੀ ਮੁੱਢ ਬੰਨਿਆ ਸੀ ਸੁਰਜੀਤ ਜਿਹੜਾ ਪੁਨਰ ਅਕਾਲੀ ਦਲ ਹੈ, ਤੁਸੀਂ ਸਭ ਤੋਂ ਪਹਿਲਾਂ ਆਵਾਜ਼ ਉਠਾਈ ਸੀ, ਜਿਸ ਤੋਂ ਬਾਅਦ ਉਹ ਸਾਰੀ ਇੱਕ ਵੱਡੀ ਗਠਬੰਧਨ ਦੇ ਤੌਰ ਤੇ ਨਿਕਲ ਕੇ ਬਾਹਰ ਆਈ ਇੱਕ ਪਾਰਟੀ, ਪਰ ਹੁਣ ਤੁਸੀਂ ਉਹਨਾਂ ਨੂੰ ਅਲਵਿਦਾ ਕਹਿ ਦਿੱਤਾ। ਮੇਰਾ ਸਵਾਲ ਇਹ ਹੈ, BJP ਤਾਂ ਤੁਸੀਂ ਜੁਆਇਨ ਕੀਤੀ ਹੈ, ਪਰ ਉਹਨਾਂ ਨੂੰ ਛੱਡਣ ਦਾ ਕੀ ਕਾਰਨ ਹੈ?
ਮੈਂ ਨਾ ਇੱਕ ਗੱਲ ਪੱਤਰ ਦੇ ਵਿੱਚ ਲਿਖੀ ਹੈ ਜੀ, ਮੈਂ ਬੱਲੀ ਸਾਹਿਬ ਨੂੰ ਵੀ ਬੇਨਤੀ ਕੀਤੀ ਸੀਗੀ ਉਹਨਾਂ ਨੂੰ ਜਦੋਂ ਮੈਂ ਪੱਤਰ ਭੇਜਿਆ ਕਿ ਮੇਰੀ ਇਹ ਬੇਨਤੀ ਹੈ ਵੀ ਮੈਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ ਤੇ ਮੈਂ ਭੰਡਣਾ ਨਹੀਂ ਚਾਹੁੰਦਾ। ਮੈਨੂੰ ਇਹ ਮਹਿਸੂਸ ਹੋਇਆ ਕਿ ਜਿਹੜੇ ਸਿਧਾਂਤਾਂ ਨੂੰ ਲੈ ਕੇ ਅਸੀਂ ਤੁਰੇ ਸੀ, ਅਸੀਂ ਉਹਨਾਂ ਤੇ ਪਹਿਰਾ ਨਹੀਂ ਦੇ ਪਾ ਰਹੇ, ਤੇ ਮੈਂ ਚੁੱਪ ਕਰਕੇ 13 ਅਕਤੂਬਰ ਤੋਂ ਘਰ ਬੈਠਾ ਸੀ। ਇਸ ਕਰਕੇ ਫਿਰ ਉਸ ਤੋਂ ਬਾਅਦ ਬੰਦਾ ਜਿਹੜਾ ਬੰਦੇ ਨੇ ਪੋਲਿਟਿਕਸ ਕਰਨੀ ਹੈ, ਉਹਨੇ ਕੁਛ ਤਾਂ ਸੋਚਣਾ ਹੀ ਹੈ। ਸੋਚਦੇ ਸੋਚਦੇ ਵਿਹਲੇ ਬੈਠਿਆਂ ਦੇ ਅਮਿਤ ਸ਼ਾਹ ਜੀ ਦਾ ਭਾਸ਼ਣ ਸਾਹਮਣੇ ਆਇਆ, ਦੋ ਤਿੰਨ ਵਾਰੀ ਸੁਣਿਆ, ਤਾਂ ਉੱਥੋਂ ਲੱਗਿਆ ਵੀ ਜੋ ਸਾਡੇ ਦਿਮਾਗ ਦੇ ਵਿੱਚ ਪਿਕਚਰ ਬਣਾਈ ਗਈ ਹੈ ਸਾਡੇ ਲੋਕਾਂ ਵੱਲੋਂ ਹੀ, ਉਦੋਂ ਪਿਕਚਰ ਜਿਹੜੀ ਆ ਅਸਲੀਅਤ ਕੁਛ ਹੋਰ ਹੈ। ਤਾਂ ਉੱਥੋਂ ਅੱਗੇ ਖੋਜ ਕਰਦੇ ਕਰਦੇ 768 ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਭਾਸ਼ਾਵਾਂ 'ਚ ਜਿਹੜਾ ਸੀਗਾ ਉਹ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਦਿਨ ਮਨਾਉਣਾ, ਫਿਰ ਪਾਠਕ੍ਰਮ ਗੁਰੂ ਤੇਗ ਬਹਾਦਰ ਸਾਹਿਬ ਦਾ CBSE ਦੇ ਸਿਲੇਬਸ 'ਚ ਪਾਉਣਾ ਵਗੈਰਾ ਵਗੈਰਾ ਗੱਲਾਂ ਧਿਆਨ 'ਚ ਆਈਆਂ, ਜਿਹੜੀਆਂ ਕਰਤਾਰਪੁਰ ਸਾਹਿਬ ਦਾ ਲਾਂਘਾ ਹੋਵੇ ਜਾਂ SGPC ਦੇ 'ਚ FCRA ਦਾ ਮਨਜ਼ੂਰੀ ਦਿਵਾਉਣਾ ਹੋਵੇ ਜਾਂ ਸਾਡੇ ਜਿਹੜੇ 84 ਦੇ ਕਤਲੇਆਮ ਦੇ ਵਿੱਚ ਪਰਿਵਾਰ ਸੀ ਉਹਨਾਂ ਦੀ ਮਦਦ ਕਰਨਾ ਹੋਵੇ, ਉਹਨਾਂ ਨੂੰ ਬੱਚਿਆਂ ਦੀ ਨੌਕਰੀ ਦੇਣੀ ਹੋਵੇ, ਜਾਂ 550 ਸਾਲਾ ਗੁਰੂ ਨਾਨਕ ਦੇਵ ਜੀ ਦਾ ਹੋਵੇ, 350 ਸਾਲਾ ਸਾਡੇ ਦੂਜੇ ਗੁਰੂ ਸਾਹਿਬਾਨ, ਸਾਰੇ ਪਾਸੇ ਉਹਨਾਂ ਨੇ ਬਹੁਤ ਬਰੀਕੀ ਦੇ ਨਾਲ ਤਨਦੇਹੀ ਦੇ ਨਾਲ ਕੰਮ ਜਿਹੜਾ ਉਹ ਕੀਤਾ। ਮੈਨੂੰ ਉਹ ਚੀਜ਼ ਲੱਗੀ ਕਿ ਜਿੰਨਾ ਇਹਨਾਂ ਨੂੰ ਅਸੀਂ ਇਹ ਇੱਕ ਤਰ੍ਹਾਂ ਨਾਲ ਕਈ ਲੋਕ ਵਿਰੋਧੀ ਪ੍ਰਚਾਰਦੇ ਆ, ਤਾਂ ਉਹ ਉਲਟਾ ਸਾਡੇ ਗੁਰੂ ਸਾਹਿਬਾਨਾਂ ਦੀ ਸੇਵਾ ਕਰ ਰਹੇ ਆ। ਦੇਸ਼ ਦੇ ਦੋ ਲੋਕ ਜਿਹੜੇ ਸਿਰੇ ਦੇ ਲੋਕ ਜਿਹੜੇ ਕਿ ਮੰਨ ਲਓ ਪ੍ਰਧਾਨ ਮੰਤਰੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ, ਜਦੋਂ ਇਹ ਇੰਨਾ ਸਾਡੇ ਗੁਰੂ ਸਾਹਿਬਾਨਾਂ ਦੇ ਬਾਰੇ ਦੇ ਵਿੱਚ ਪ੍ਰਚਾਰ ਕਰਦੇ ਹੋਣ ਤੇ ਫਿਰ ਸਾਨੂੰ ਮੇਰਾ ਖਿਆਲ ਹੈ ਕਿ ਭਰੋਸਾ ਕਰਨਾ ਬਣਦਾ। ਔਰ ਪੰਜਾਬ ਦੇ ਵਿੱਚ ਜਿੰਨੇ ਵੀ ਕੰਮ ਹੋਏ ਆ, ਭਾਵੇਂ ਉਹ ਸਾਡੀ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਜਾਂ ਜਦੋਂ ਵੀ ਜਿਹੜੇ ਹੋਏ ਆ, ਉਹ ਸਮਝ ਲਓ ਕੇਂਦਰ ਸਰਕਾਰ ਦੇ ਫੰਡਾਂ ਕਰਕੇ ਤੇ ਕੇਂਦਰ ਸਰਕਾਰ ਕਰਕੇ ਜ਼ਿਆਦਾਤਰ ਹੋਏ ਆ।
ਬਰਾੜ ਸਾਹਿਬ, ਇਹ 'ਚ ਸਵਾਲ ਇੱਕ ਨਿਕਲ ਕੇ ਆਉਂਦਾ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦੇ ਜਦੋਂ ਪ੍ਰਧਾਨਗੀ ਦਾ ਰੌਲਾ ਸੀ ਤੁਸੀਂ ਆਵਾਜ਼ ਚੁੱਕੀ, ਉਸ ਤੋਂ ਬਾਅਦ ਪ੍ਰਧਾਨ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਹਰਪ੍ਰੀਤ ਸਿੰਘ ਬਣ ਗਏ, ਤਾਂ ਕਹਿੰਦੇ ਕਿਤੇ ਨਾ ਕਿਤੇ ਬਰਾੜ ਸਾਹਿਬ ਦੇ ਮਨ 'ਚ ਇਹ ਵੀ ਹੋ ਸਕਦਾ ਵੀ ਉੱਥੇ ਵੀ ਕੋਈ ਪ੍ਰਧਾਨਗੀ ਵਾਲੇ ਅਹੁਦੇ ਕਿਸੇ ਪਾਸੇ ਗੱਲ ਨਹੀਂ ਲੱਗੀ, ਦੂਸਰੀ ਪਾਰਟੀ ਬਣੀ ਉੱਥੇ ਵੀ ਕਿਸੇ ਪਾਸੇ ਗੱਲ ਨਹੀਂ ਨੇਪਰੇ ਚੜੀ, ਤਾਂ ਹੋ ਸਕਦਾ ਕਿ ਕਿਸੇ ਕੁਰਸੀ ਦੀ ਦੌੜ ਦੇ ਵਿੱਚ ਹੁਣ ਤੁਹਾਨੂੰ ਇਹ ਸਟੈਪ ਲੈਣਾ ਪਿਆ ਵੀ ਤੁਸੀਂ BJP ਦੇ ਵਿੱਚੋਂ।
ਮੈਂ ਇੱਕ ਬੇਨਤੀ ਕਰੂੰਗਾ ਕਿ ਮੈਂ ਜਦੋਂ ਦਾ ਲਹਿਦਾ ਹੋ ਕੇ ਚੱਲਿਆ, ਤੁਸੀਂ ਮੇਰੀ ਕਿਸੇ ਮੀਟਿੰਗ 'ਚ ਪ੍ਰਧਾਨ ਦੇ ਕੁਰਸੀ ਜਾਂ ਜਿਹੜਾ ਸਾਡਾ ਸੁਧਾਰ ਲਹਿਰ ਦੇ ਮੁਖੀ ਹੁੰਦੇ ਸੀ ਵਡਾਲਾ ਸਾਹਿਬ, ਜਾਂ ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਚੱਲੀ, ਫਿਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਬਣ ਗਏ, ਕਦੇ ਮੇਰੀ ਨਾਲ ਫੋਟੋ ਹੀ ਦੇਖੀ ਹੋਵੇ? ਜਿਸ ਦਿਨ ਉਹਨਾਂ ਨੂੰ ਪ੍ਰਧਾਨ ਚੁਣਿਆ, ਜੇ ਕਿਤੇ ਉਸ ਦਿਨ ਵੀ ਤੁਸੀਂ ਫੋਟੋ ਹੀ ਦੇਖੀ ਹੋਵੇ। ਮੈਂ ਪਿੱਛੇ ਰਹਿ ਕੇ ਕੰਮ ਕਰਨ ਵਾਲਾ ਬੰਦਾ, ਮੇਰਾ ਕੁਰਸੀ ਦਾ ਰੌਲਾ ਨਹੀਂ ਸੀਗਾ। ਰੌਲਾ ਇਹ ਹੈ ਕਿ ਜਿਹੜੇ ਸਿਧਾਂਤਾਂ ਤੋਂ ਪਲਟ ਕੇ ਜਦੋਂ ਤੁਸੀਂ ਪਾਰਟੀ ਖੱਬੇ ਸੱਜੇ ਲੈ ਜਾਓ ਤਾਂ ਉਦੋਂ ਦਰਦ ਹੋਇਆ, ਦਰਦ ਹੋਇਆ ਤੇ ਮੈਂ ਬੋਲਿਆ ਕੁਛ ਨਹੀਂ, ਕਿਉਂਕਿ ਬਾਰ-ਬਾਰ ਬੋਲਦੇ ਹੋ ਚੰਗਾ ਨਹੀਂ ਲੱਗਦਾ। ਮੈਂ ਅੱਜ ਵੀ ਕੁਛ ਨਹੀਂ ਬੋਲਦਾ। ਮੈਂ ਇਹੀ ਬੇਨਤੀ ਕਰੂੰਗਾ ਕਿ ਆਪਣੇ ਆਪ ਨੂੰ ਠੀਕ ਕਰਨ ਤੇ ਪਾਰਟੀ ਤਕੜੀ ਕਰਨ।
ਤੁਸੀਂ ਗ੍ਰਿਡ 'ਚ ਤਾਰਾਂ ਲਾਉਣ ਦੀ ਗੱਲ ਕੀਤੀ ਹੈ ਕਿ ਅਕਾਲੀ ਦਲ ਨੇ ਵੀ ਜੇ BJP ਦੇ ਨਾਲ ਹੀ ਅਲਾਈਅੰਸ ਕਰਨਾ ਤਾਂ ਅਸੀਂ ਸਿੱਧੀਆਂ ਤਾਰਾਂ ਜਿਹੜੀਆਂ ਨੇ ਉਹ ਗ੍ਰਿਡ 'ਚ ਲਾਈਆਂ, ਪਰ ਸਵਾਲ ਇਹ ਕਿ BJP ਜਿਸ ਤਰ੍ਹਾਂ ਕਿਸਾਨੀ ਅੰਦੋਲਨ ਦੇ ਵਿੱਚ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ, ਉਸ ਤੋਂ ਬਾਅਦ ਬਹੁਤ ਸਾਰੀਆਂ ਇਹੋ ਜਿਹੀਆਂ ਸਿਚੁਏਸ਼ਨ ਆਈਆਂ ਜਿੱਥੇ ਪੰਜਾਬੀ ਤੇ ਭਾਜਪਾਈ ਇੱਕ ਦੂਜੇ ਦੇ ਆਹਮੋ ਸਾਹਮਣੇ ਖੜੇ ਨਜ਼ਰ ਆਏ। ਕੀ ਲੱਗਦਾ ਕਿ ਹੁਣ ਪੰਜਾਬ ਦੇ ਲੋਕ ਭਾਜਪਾ ਨੂੰ ਜਾਂ ਤੁਹਾਨੂੰ ਇੰਨਾ ਪਿਆਰ ਦੇਣਗੇ ਕਿ ਤੁਸੀਂ ਇਸ ਚੀਜ਼ ਨੂੰ ਹੁਣ ਸੋਚਿਆ ਕਿ ਹੁਣ BJP ਨੂੰ 'ਚ ਸ਼ਾਮਿਲ ਹੋਣ ਦਾ ਸਮਾਂ ਆਇਆ?
ਦੇਖੋ, ਮੇਰੀ ਬੇਨਤੀ ਹੈ, ਕਿਸਾਨੀ ਮੁੱਦੇ ਦਾ ਕਿਸਾਨਾਂ ਦਾ ਰੌਲਾ ਕੀ ਹੈ ਜੀ? ਕਿਸਾਨਾਂ ਦਾ ਰੌਲਾ ਇੱਕੋ ਹੀ ਹੈ ਕਿ ਫਸਲਾਂ ਤੇ MSP ਦਿਓ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਜੁਆਇਨ ਕਰਾ ਕੇ ਗਏ ਆ, ਉਹ ਦੱਸ ਕੇ ਗਏ ਆ ਕਿ ਕਿਵੇਂ ਅਸੀਂ 24 ਫਸਲਾਂ ਤੇ MSP ਦੇ ਰਹੇ ਹਾਂ, ਸਾਰੀਆਂ ਸਬਜ਼ੀਆਂ ਤੇ MSP ਦੇ ਰਹੇ ਹਾਂ। ਜੇ ਉਹ ਦੇ ਸਕਦੇ ਫਿਰ ਅਸੀਂ ਕਿਉਂ ਨਹੀਂ ਦੇ ਸਕਦੇ? ਇੱਕ ਗੱਲ ਰਹੀ, ਗੱਲ ਜਿਹੜੀ ਕਿਸਾਨੀ ਅੰਦੋਲਨ ਦੀ, ਕਿਸਾਨੀ ਅੰਦੋਲਨ ਸਾਡੇ ਸਾਰੇ ਕਿਸਾਨਾਂ ਨੇ ਲੜ ਕੇ ਜਿੱਤਿਆ ਔਰ ਮੋਦੀ ਸਾਹਿਬ ਨੇ ਬੜੇ ਨਿਮਰਤਾ ਸਹਿਤ ਸਾਰਿਆਂ ਤੋਂ ਕਾਨੂੰਨ ਵਾਪਸ ਲੈ ਕੇ ਉਸ ਖੇਦ ਵੀ ਪ੍ਰਗਟ ਕੀਤਾ। ਇਸ ਕਰਕੇ ਜਿਹੜੀਆਂ ਪਿੱਛੇ ਹੋ ਗਈਆਂ ਉਹਨਾਂ ਨੂੰ ਗਾਂਹ ਅੱਗੇ ਵਧਣ ਲਈ ਕੁਛ ਜੇ ਉਹਨਾਂ ਨੇ ਚੰਗਾ ਕੀਤਾ ਹੈ, ਆਪਣੇ ਆਪ ਨੂੰ ਚੇਂਜ ਕਰਕੇ ਉਹਨਾਂ ਦੇ ਮੁਤਾਬਕ ਲਿਆਂਦਾ, ਤੇ ਮੇਰਾ ਖਿਆਲ ਹੈ ਕੋਈ ਐਸੀ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਅੱਜ ਬੱਚਾ ਬੱਚੀ, ਗਰੀਬ ਅਮੀਰ, ਮਜ਼ਦੂਰ ਸਾਰੇ ਇਸ ਗੱਲ ਨੂੰ ਸਮਝ ਚੁੱਕੇ ਹੈ ਕਿ ਸਰਕਾਰ ਜਿਹੜੀ ਡਬਲ ਇੰਜਨ ਦੀ ਬਣਾਏ ਤੋਂ ਬਿਨਾਂ ਪੰਜਾਬ ਦਾ ਗੱਡਾ ਹੁਣ ਨਿਕਲ ਨਹੀਂ ਸਕਦਾ। 5 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਪੰਜਾਬ ਸਿਰ ਹੋ ਗਿਆ ਤੇ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਨਹੀਂ ਬਣਦੀ ਤੇ ਆਉਣ ਵਾਲੇ ਦਿਨ ਇੱਕ ਆਰਥਿਕ ਤੌਰ ਤੇ ਪੰਜਾਬ ਲਈ ਬਹੁਤ ਜਿਹੜੇ ਹੈਗੇ ਆ ਔਖੇ ਹੈਗੇ।
ਪਰ ਬਰਾੜ ਸਾਹਿਬ, ਜਿਸ ਤਰ੍ਹਾਂ ਦਾ ਗ੍ਰਾਫ ਇਸ ਸਮੇਂ ਅਕਾਲੀ ਦਲ ਨੇ ਅੱਪ ਕੀਤਾ ਹੈਗਾ ਤਰਨ ਤਾਰਨ ਚੋਣ ਤੋਂ ਲੈ ਕੇ ਹੁਣ ਤੱਕ, ਕੀ ਲੱਗਦਾ ਕਿ ਅਕਾਲੀ ਦਲ ਨੂੰ ਭਾਜਪਾ ਦੀ ਜਾਂ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਪਏਗੀ, ਜਾਂ ਫਿਰ ਵੱਖਰੇ ਵੱਖਰੇ ਪਲੇਟਫਾਰਮ ਤੇ ਆਪਣੇ ਆਪ ਲਈ ਇੰਨੇ ਕੁ ਸਫੀਸ਼ੀਐਂਟ ਹੈ ਕਿ ਲੜ ਸਕਦੇ ਆ?
ਮੈਂ ਤੇ ਅੱਜ ਹਲੇ ਤੱਕ ਇੱਕ ਮੈਂਬਰ ਬਣਿਆ ਜੀ ਪਹਿਲੇ ਦਿਨ, ਹੈ ਨਾ, ਤਾਂ ਇਹ ਮੇਰੀਆਂ ਐਡੀਆਂ ਵੱਡੀਆਂ ਗੱਲਾਂ ਕਰਨ ਦਾ ਮੇਰਾ ਕੋਈ, ਮੈਨੂੰ ਨਹੀਂ ਲੱਗਦਾ ਕਿ ਕੋਈ ਤੁਕ ਬਣਦੀ ਹੈ। ਮੈਂ ਕਾਮਨਾ ਕਰਦਾ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ ਔਰ ਕੇਂਦਰ ਦੇ ਵਿੱਚ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਹੈ ਔਰ ਅਮਿਤ ਸ਼ਾਹ ਜੀ ਜਿਹੜੇ ਦਿਨ ਰਾਤ ਕੰਮ ਕਰ ਰਹੇ ਆ। ਮੈਨੂੰ ਲੱਗਦਾ ਕਿ ਪੰਜਾਬ ਸੁਰੱਖਿਅਤ ਹੱਥਾਂ 'ਚ ਜਾਏਗਾ। ਨਾ ਤਾਂ ਕਿਸੇ ਨੂੰ ਕੋਈ ਗੈਂਗਸਟਰਾਂ ਦੀਆਂ ਧਮਕੀਆਂ ਆਉਣਗੀਆਂ, ਨਾ ਕੋਈ ਸੜਕਾਂ ਜਿਹੜੀਆਂ ਠੀਕ ਕਰਨ ਤੋਂ ਬਚਣਗੀਆਂ, ਨਾ ਪੰਜਾਬ ਦਾ ਕਰਜ਼ਾ ਜਿਹੜਾ ਉਹ ਕੁਛ ਨਾ ਕੁਛ ਘਟੂਗਾ, ਗਰੀਬ ਦੀ ਤੇ ਮਜ਼ਦੂਰ ਦੀ ਜਿਹੜੀ ਹੈ ਉਹ ਦੁਸ਼ਵਾਰੀਆਂ ਦੂਰ ਹੋਣਗੀਆਂ ਔਰ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ MSP ਤੇ ਚੱਕੀਆਂ ਜਾਣਗੀਆਂ।
ਬਰਾੜ ਸਾਹਿਬ, ਮੇਰਾ ਅਖੀਰਲਾ ਸਵਾਲ ਹੈ ਕਿ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਪੰਜਾਬ ਫਿਲਹਾਲ ਫੇਸ ਕਰ ਰਿਹਾ ਹੈ, ਚਾਹੇ ਉਹ ਗੈਂਗਸਟਰਵਾਦ ਨੂੰ ਲੈ ਕੇ ਹੋਵੇ, ਲਾਅ ਐਂਡ ਆਰਡਰ ਦੀ ਸਥਿਤੀ ਹੈ, ਹੋਰ ਬਹੁਤ ਵੱਖ-ਵੱਖ ਵਿਸ਼ੇ ਨੇ, ਇਹਨਾਂ ਵਿਸ਼ਿਆਂ ਨੂੰ ਲੈ ਕੇ ਕੀ ਤੁਸੀਂ BJP ਦੀ ਲੀਡਰਸ਼ਿਪ ਨਾਲ ਉੱਪਰਲੇ ਪੱਧਰ ਤੱਕ ਗੱਲਬਾਤ ਕਰੋਗੇ ਕਿ ਪੰਜਾਬ ਨੂੰ ਕਿਸ ਤਰ੍ਹਾਂ ਸੁਧਾਰਿਆ ਜਾ ਸਕਦਾ, ਆਪਣਾ ਪੁਆਇੰਟ ਆਫ View ਉਹਨਾਂ ਅੱਗੇ ਰੱਖੋਗੇ?
ਦੇਖੋ, ਮੈਂ ਪਿਛਲੇ ਇਹਨਾਂ 15 ਕੁ ਦਿਨ ਤੋਂ, 10 ਦਿਨ ਤੋਂ ਮੈਂ ਬਹੁਤ ਸਾਰੇ ਲੀਡਰ ਸਾਹਿਬਾਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਜਦੋਂ ਜਦੋਂ ਜਿਹੜੇ ਜਿਹੜੇ ਵੀ ਲੀਡਰ ਆਉਂਦੇ ਸੀ, ਮਿਲਣ ਦਾ ਮੌਕਾ ਮਿਲਿਆ, ਚੰਗੀ ਤਰ੍ਹਾਂ ਗੱਲਬਾਤ ਹੋਈ। ਮੇਰਾ ਖਿਆਲ ਹੈ ਕਿ ਜਿਹੜੇ ਦੇਸ਼ ਦੀ ਸਰਕਾਰ ਚਲਾ ਰਹੇ ਆ ਔਰ ਤੀਜੀ ਵਾਰੀ ਚਲਾ ਰਹੇ ਆ, ਉਹਨਾਂ ਕੋਲੇ ਕੋਈ ਗੱਲ ਗੁੱਝੀ ਤਾਂ ਹੈ ਨਹੀਂ ਗੀ। ਚਲੋ ਖੈਰ, ਕਿਸ ਵਕਤ ਕਿਹੜਾ ਕੰਮ ਹੋਣਾ, ਕਿਸ ਵਕਤ ਕਿਹੜਾ ਕੰਮ ਹੋਣਾ, ਇਹ ਸਾਡੀ ਉੱਪਰਲੀ ਲੀਡਰਸ਼ਿਪ ਤੈਅ ਕਰੂਗੀ। ਮੈਂ ਇੱਕ ਗੱਲ ਦਾ ਯਕੀਨ ਤੇ ਭਰੋਸਾ ਦਿਵਾਉਣਾ ਕਿ ਪੰਥ ਤੇ ਪੰਜਾਬ ਦੀ ਆਵਾਜ਼ ਜਿੱਥੇ ਉਠਾਉਣੀ ਪਈ, ਮੈਂ ਕੋਸ਼ਿਸ਼ ਕਰਾਂਗਾ, ਉਠਾਉਂਦਾ ਰਹੂੰਗਾ, ਕਿਉਂਕਿ ਜੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਬੰਦਾ ਆਵਾਜ਼ ਉਠਾਉਂਦਾ ਤੇ ਉਹ ਇੱਕ ਬੰਦੇ ਦੀ ਮੰਨੀ ਜਾਵੇ, ਪਰ ਜਿੱਥੇ ਮੈਨੂੰ ਲੱਗੂਗਾ ਕਿ ਇਹ ਆਵਾਜ਼ ਉਠਾਉਣ ਵਾਲੀ ਹੈ, ਮੈਂ ਹਰ ਜਿਹੜੀ ਮੁੱਦੇ ਤੇ ਆਵਾਜ਼ ਕੋਸ਼ਿਸ਼ ਕਰੂੰਗਾ ਕਿ ਅੰਦਰ ਬਹਿ ਕੇ ਲੀਡਰ ਸਾਹਿਬਾਨਾਂ ਨਾਲ ਕੋਲੇ ਉਠਾਉਂਦਾ ਰਹੂੰਗਾ।
ਪਰ ਉਹ ਕਹਿੰਦੇ ਜੀ ਉਹ ਤਾਂ ਮਤਲਬ ਜਿਹੜੀ BJP ਹੈ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਕਹਿੰਦੇ ਪਹਿਲਾਂ ਹੀ ਗੁਰਦੁਆਰਿਆਂ ਦੇ ਵਿੱਚ ਵੜਨਾ ਚਾਹੁੰਦੀ ਹੈ, ਸੋ ਕਿਤੇ ਨਾ ਕਿਤੇ ਤੁਸੀਂ ਇੱਕ ਜ਼ਰੀਆ ਵੀ ਬਣ ਸਕਦੇ ਹੋ ਉਸ ਚੀਜ਼ ਦਾ ਵੀ BJP ਉਸ ਚੀਜ਼ ਨੂੰ ਜਿਹੜੀ ਚੀਜ਼ ਨੂੰ ਕਰਨਾ ਚਾਹੁੰਦੀ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਜੇ ਅੱਜ ਤੱਕ 26, 27 ਜਾਂ 30 ਸਾਲ ਸ਼੍ਰੋਮਣੀ ਅਕਾਲੀ ਦਲ ਨਾਲ ਸਾਂਝ ਰਹੀ, ਕਿੰਨੇ ਕੁ ਗੁਰਦੁਆਰੇ ਦੱਬ ਲਏ ਇਹਨਾਂ ਨੇ? ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਦੇ ਹੱਥ 'ਚ ਰਹਿਣਾ। ਜਦੋਂ ਚੋਣਾਂ ਹੋਣੀਆਂ, ਚੋਣਾਂ ਦੇ ਵਿੱਚ ਨੁਮਾਇੰਦੇ ਚੁਣ ਕੇ ਆਉਣੇ ਆ, ਜਿਹੜੇ ਚੁਣ ਕੇ ਆਉਣੇ ਆ ਉਹ ਪ੍ਰਬੰਧ ਕਰ ਲੈਣ।
ਪਰ ਕਮੇਟੀ 'ਚ ਤਾਂ ਪਾੜਾ ਪਿਆ ਨਾ ਕਿਤੇ ਨਾ ਕਿਤੇ।
ਨਹੀਂ, ਮੈਨੂੰ ਨਹੀਂ ਲੱਗਦਾ ਇਹ ਪੋਲੀਟੀਕਲ ਪਾੜਾ ਹੈ, ਇਹ ਇੰਟਰਨਲ ਪ੍ਰੋਬਲਮਾਂ ਹੈਗੀਆਂ। ਉਹ ਮੈਂ ਭਾਵੇਂ ਵੱਡਾ ਪੁਰਾਣਾ ਅਕਾਲੀ ਦਲ ਹੈ ਭਾਵੇਂ ਨਵਾਂ, ਮੈਂ ਦੋਨਾਂ ਨੂੰ ਬੇਨਤੀ ਕਰੂੰਗਾ ਆਪਦੀਆਂ ਠੀਕ ਕਰੋ, ਦੂਜੇ ਦੇ ਘਰ ਵੱਲ ਨੂੰ ਡਲੇ ਨਾ ਮਾਰੋ, ਆਪਦਾ ਘਰ ਠੀਕ ਕਰੋ।
ਜੀ, ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਬਹੁਤ ਧੰਨਵਾਦ ਜੀ, ਧੰਨਵਾਦ।
ਸੋ ਤੁਸੀਂ ਸੁਣਿਆ ਚਰਨਜੀਤ ਸਿੰਘ ਬਰਾੜ ਉਹਨਾਂ ਨੂੰ, ਜਿਹੜੇ ਵੱਡੇ ਪੱਧਰ ਦੇ ਉੱਪਰ ਇਸ ਸਮੇਂ BJP 'ਚ ਆਪਣੀ ਸਪੋਰਟ ਨੇ ਦਿਖਾ ਰਹੇ ਨੇ, ਅੱਜ ਸ਼ਮੂਲੀਅਤ ਉਹਨਾਂ ਨੇ ਕਰ ਲਈ ਹੈ। ਸੋ ਅਜਿਹੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਪਏਗਾ ਕਿ ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਪੰਜਾਬ ਦੀ ਸਿਆਸਤ 'ਚ ਹੁੰਦੀ ਹੈ, ਕਿਉਂਕਿ 2027 ਦੇ ਵਿੱਚ ਪੰਜਾਬ ਦੇ ਇਲੈਕਸ਼ਨ ਨੇ, ਤਾਂ ਅਜਿਹੀ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਚਰਨਜੀਤ ਬਰਾੜ ਨੇ ਜਿਹੜੇ ਉਹ ਕਿਸ ਤਰ੍ਹਾਂ BJP ਦੇ ਵੱਲੋਂ ਉੱਭਰ ਕੇ ਆਉਣਗੇ, ਇਹ ਦੇਖਣਾ ਲਾਜ਼ਮੀ ਹੋਵੇਗਾ। ਚੰਡੀਗੜ੍ਹ ਤੋਂ ਮੇਰੇ ਨਾਲ ਕੈਮਰਾਮੈਨ ਆਕਾਸ਼।